ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। Congress ਦੀ ਸਭ ਤੋਂ ਵੱਡੀ ਕਮੀ ਰਹੀ ਹੈ ਅਨੁਸ਼ਾਸਨ। ਅਨੁਸ਼ਾਸਨ ਆਪਣੇ ਹੀ ਆਗੂਆਂ ਦੇ ਦੁਆਰਾ ਵਾਰ-ਵਾਰ ਭੰਗ ਕੀਤਾ ਗਿਆ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ। ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਜਿਹੜੇ ਉਮੀਦਵਾਰ Congress ਪਾਰਟੀ ਨੇ ਚੋਣ ਮੈਦਾਨ ਦੇ ਵਿੱਚ ਉਤਾਰੇ ਹੋਏ ਸੀ, ਉਹਨਾਂ ਅੰਦਰ ਖਾਤੇ ਸਪੋਰਟ ਕੀਤੀ ਭਾਰਤੀ ਜਨਤਾ ਪਾਰਟੀ ਦੀ, ਯਾਨੀ ਕਿ ਪਾਰਟੀ ਵਿਰੋਧੀ ਗਤੀਵਿਧੀਆਂ ਕੀਤੀਆਂ ਗਈਆਂ। ਇਸ ਦਾ ਖਮਿਆਜ਼ਾ 2024 ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਭੁਗਤਣਾ ਪਿਆ Congress ਪਾਰਟੀ ਨੂੰ। ਜੇਕਰ ਇਹਨਾਂ ਦੇ ਆਪ ਦੇ ਆਗੂ ਪਾਰਟੀ ਵਿਰੋਧੀ ਗਤੀਵਿਧੀਆਂ ਨਾ ਕਰਦੇ ਤੇ ਹੋ ਸਕਦਾ ਹੈ ਕਿ ਸੰਪੂਰਨ ਤੌਰ ਤੇ ਇੰਡੀਆ ਗਠਬੰਧਨ ਦੇ ਤਹਿਤ Congress ਪਾਰਟੀ ਦੀ ਭਾਰਤ ਦੇ ਵਿੱਚ ਸਰਕਾਰ ਬਣ ਜਾਂਦੀ। ਇਸੇ ਤਰ੍ਹਾਂ ਇੱਕ ਵੱਡਾ ਮਾਮਲਾ ਆਇਆ ਹੈ। ਅੱਜ Congress ਪਾਰਟੀ ਦੀ ਹਾਈ ਕਮਾਂਡ ਨੇ ਵੱਡਾ ਝਟਕਾ ਦਿੱਤਾ ਹੈ। 6 ਵੱਡੇ ਆਗੂਆਂ ਨੂੰ ਅੱਜ 6 ਸਾਲਾਂ ਵਾਸਤੇ Congress ਪਾਰਟੀ ਦੇ ਵਿੱਚੋਂ ਬਾਹਰ ਕੱਢ ਦਿੱਤਾ ਹੈ। ਖਬਰ ਆ ਰਹੀ ਹੈ, Congress ਨੇ ਪਾਰਟੀ ਵਿਰੋਧੀ ਗਤੀਵਿਧੀਆਂ ਲਈ ਸਾਬਕਾ ਵਿਧਾਇਕ ਸਮੇਤ 5 ਆਗੂਆਂ ਨੂੰ 6 ਸਾਲਾਂ ਲਈ ਪਾਰਟੀ ਵਿੱਚੋਂ ਕੱਢ ਦਿੱਤਾ ਹੈ। ਸਾਬਕਾ ਵਿਧਾਇਕ ਰਾਮਵੀਰ ਸਿੰਘ ਵੀ ਕੱਢੇ ਗਏ ਆਗੂਆਂ ਵਿੱਚ ਸ਼ਾਮਲ ਸਨ। ਉਸ ਤੋਂ ਇਲਾਵਾ ਵਿਜੇ ਕੌਸ਼ਿਕ, ਰਾਹੁਲ ਚੌਧਰੀ, ਪੂਜਾ ਰਾਣੀ, ਰੁਪੇਸ਼ ਮਲਕ ਵਿਰੁੱਧ ਕਾਰਵਾਈ ਕੀਤੀ ਗਈ ਹੈ। ਹਰਿਆਣਾ Congress ਕਮੇਟੀ ਨੇ ਇਸ ਸਬੰਧ ਵਿੱਚ ਇੱਕ ਬਿਆਨ ਜਾਰੀ ਕੀਤਾ ਕਿ ਕੁਝ ਪਾਰਟੀ ਆਗੂਆਂ ਬਾਰੇ ਵੱਖ-ਵੱਖ ਸਰੋਤਾਂ ਤੋਂ ਮਿਲੀ ਜਾਣਕਾਰੀ ਮਿਲੀ ਹੈ ਕਿ ਉਹ ਨਗਰ ਨਿਗਮ ਚੋਣਾਂ ਸੰਬੰਧੀ ਪਾਰਟੀ ਵਿਰੋਧੀ ਗਤੀਵਿਧੀਆਂ ਵਿੱਚ ਸ਼ਾਮਲ ਸਨ। ਇਸ ਲਈ ਉਸ ਨੂੰ ਤੁਰੰਤ ਪ੍ਰਭਾਵ ਨਾਲ 6 ਸਾਲਾਂ ਲਈ ਕੱਢ ਦਿੱਤਾ ਜਾਂਦਾ ਹੈ। ਰੁਪੇਸ਼ ਮਲਕ ਅਤੇ ਉਸ ਦੀ ਪਤਨੀ ਵੀ ਕੱਢੇ ਗਏ ਮੈਂਬਰਾਂ ਵਿੱਚੋਂ ਸ਼ਾਮਲ ਹਨ। ਹਰਿਆਣਾ ਵਿੱਚ 2 ਮਾਰਚ ਨੂੰ ਨਗਰ ਨਿਗਮ, ਨਗਰ ਕੌਂਸਲ ਅਤੇ ਨਗਰ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ। ਯਾਨੀ ਕਿ ਪੰਜਾਬ ਦੇ ਵਿੱਚ ਵੀ ਅਨੁਸ਼ਾਸਨ ਨੂੰ ਲੈ ਕੇ ਮਾੜਾ ਹਾਲ ਹੈ, ਉਧਰ ਹਰਿਆਣਾ ਦੇ ਵਿੱਚ ਵੀ। ਇਹਨਾਂ ਵੱਡੇ 6 ਆਗੂਆਂ ਨੂੰ ਅੱਜ Congress ਪਾਰਟੀ ਨੇ ਬਾਹਰ ਦਾ ਰਸਤਾ ਦਿਖਾ ਦਿੱਤਾ ਹੈ।